ਬਿਲਕੁਲ ਜੀ।
ਪੂਰੇ 5 ਮਿੰਟ ਮਸ਼ੀਨ ਨਹੀਂ ਚੱਲੀ, ਤਿੰਨ ਥੱਬੇ ਇਕੱਠੇ ਲਾਤੇ। ਸਾਰੀ ਜ਼ਿੰਦਗੀ ਇਹ ਬਲੇਡ ਨੂੰ ਜੰਗਾਲ ਨਹੀਂ ਲੱਗਣੀ। ਘੱਟੋ ਘੱਟ 5 ਸਾਲ ਕਿਸਾਨ ਭਰਾ ਦੇ ਘਰ ਜਾ ਕੇ ਬਲੇਡ ਖਰਾਬ ਨਹੀਂ ਹੁੰਦਾ। ਗੋਡੀ ਦੇਖੋ ਕਿੰਨੀ ਸਿਰੇ ਦੀ ਹੋ ਰਹੀ ਹੈ, ਚੂਰਾ ਕਰਤਾ ਮਿੱਟੀ ਦਾ ਇੱਕੋ ਹੀ ਵਾਰ ਦੇ ਵਿੱਚ।
ਬਿਲਕੁਲ ਜੀ। ਲੈ ਵੀ ਮਿੱਤਰੋ।
ਦੇਖੋ ਪ੍ਰੈਸ਼ਰ ਦਾ ਫਰਾਟਾ, ਇਹਨੂੰ ਕਹਿੰਦੇ ਨੇ ਪ੍ਰੈਸ਼ਰ। ਆਮ ਤੌਰ ਤੇ ਪਹਿਲਾਂ ਜਿਹੜੇ Brush cutter ਆਉਂਦੇ ਸੀ, ਉਹ ਡੰਡੇ ਵਾਲੇ ਆਉਂਦੇ ਸੀ, ਐਂ ਚੱਕ ਕੇ ਚਲਾਉਣੇ ਪੈਂਦੇ ਸੀ, ਐਂ ਚੱਕ ਕੇ ਇੱਥੇ ਮੋਢੇ ਤੇ ਸਿੱਧਾ ਢੂਹੀ ਦੇ ਮਗਰ ਪੈ ਜਾਂਦਾ।
ਹਾਂਜੀ, ਠੀਕ ਹੈ। ਅੱਛਾ ਜੀ, ਠੀਕ। ਬੰਦ ਪਈ ਪਾਈਪ ਲਾਈਨ ਦੇ ਥੱਲੋਂ ਪਾਈਪਾਂ 'ਚੋਂ ਪਾਣੀ ਕੱਢ ਲਿਆਊਗਾ।
ਬਿਲਕੁਲ ਥੱਲੋਂ ਪਾਣੀ ਕੱਢ ਲੂਗਾ।
ਕਿਆ ਬਾਤ ਹੈ ਜੀ। ਸਪਰੇਅ ਕਰਨ ਨੂੰ ਪਾਣੀ ਕੱਢਣਾ ਉਹ ਵੀ ਇਹਦੇ ਨਾਲ ਕੱਢ ਸਕਦੇ ਆ, ਇਹਦੇ ਨਾਲ ਹੀ ਤੁਸੀਂ ਸਪਰੇਅ ਕਰ ਸਕਦੇ ਆ। ਫੇਰ ਸਾਈਡ ਤੇ ਤੁਸੀਂ ਅਵਾੜ ਕਰਨੀ ਹੈ ਜਿੱਦਾਂ ਖੰਭਿਆਂ ਦੀ ਅਵਾਰਾ ਪਸ਼ੂਆਂ ਤੋਂ, ਉਹ ਚੀਜ਼ ਵੀ ਇਹ ਕੰਮ ਕਰੂਗਾ।
ਇੱਕ ਸਾਲ ਦੀ ਭਰਾ ਜੀ ਪੂਰੀ ਗਾਰੰਟੀ ਹੋਊਗੀ। ਮੇਰੇ ਕਿਸਾਨ ਭਰਾ ਨੇ ਇਹਦੇ ਤੇ ਪੈਸੇ ਲਾਉਣੇ ਨੇ, ਪੈਸੇ ਕੋਈ ਝਾੜ ਤੇ ਨਹੀਂ ਉੱਗਦੇ ਵੀ ਕਿਸਾਨ ਨੇ ਲਾ ਕੇ ਘਰੇ ਸੁੱਟ ਦੇਣਾ ਇਹਨੂੰ 2 ਦਿਨ ਚਲਾ ਕੇ।
ਬਿਲਕੁਲ ਜੀ,
ਡੰਗਰ ਨਵਾਉਣੇ ਨੇ, ਪਸ਼ੂ ਨਵਾਉਣੇ ਨੇ, ਵਿਹੜਾ ਧੋਣਾ, ਗੋਹਾ ਕੂੜਾ ਸਾਫ਼ ਕਰਨਾ, Tractor ਧੋਣੇ ਨੇ, ਮਸ਼ੀਨਰੀ ਧੋਣੀ ਆ, ਹਰ ਕਿਸਮ ਦਾ ਕੰਮ ਇਹੀ Brush cutter.
ਬਿਲਕੁਲ। ਠੀਕ ਹੈ। ਲਾ
ਅਲੱਗ ਤੋਂ ਹੁਣ ਮਸ਼ੀਨਾਂ ਲੈਣ ਦੀ ਲੋੜ ਨਹੀਂ।
ਠੀਕ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੂਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਮੇਰਾ ਬਹੁਤ ਪਿਆਰ ਪਿਆਰ ਭਰਾ ਸਤਿ ਸ੍ਰੀ ਅਕਾਲ। ਔਰ ਇੱਕੋ ਹੀ ਗੱਲ ਕਹਿਣਾ ਚਾਹਾਂਗਾ, ਜਿੰਨੇ ਮੇਰੇ ਕਿਸਾਨ ਭਰਾ ਨੇ ਪੰਜਾਬ ਦੇ, ਹੱਸਦੇ ਰਹਿਣ, ਵਸਦੇ ਰਹਿਣ ਤੇ ਉਹਨਾਂ ਦੇ ਬੱਚੇ ਖੁਸ਼ਹਾਲ ਰਹਿਣ।
ਸਰ ਜੀ, ਅੱਜ ਫਿਰ ਆਪਾਂ ਕਿਸਾਨਾਂ ਵਾਸਤੇ ਕੀ ਸਪੈਸ਼ਲ ਲੈ ਕੇ ਆਏ ਆ ਜੀ?
ਅੱਜ ਕਿਸਾਨ ਭਰਾਵਾਂ ਲਈ ਇੱਕ ਇਹੋ ਜਿਹਾ ਤੋਹਫਾ ਲੈ ਕੇ ਆਏ ਆ ਜਿਹੜਾ ਕਿ ਕਿਸਾਨ ਭਰਾ ਦੀ ਹਰ ਜ਼ਰੂਰਤ ਨੂੰ ਪੂਰਾ ਕਰੂਗਾ।
ਹਾਂਜੀ।
ਸੰਦ ਛੋਟਾ, ਜ਼ਰੂਰਤ ਸਾਰੀ ਪੂਰੀ ਕਰੂਗਾ।
ਅੱਛਾ ਜੀ, ਠੀਕ ਹੈ। ਤਾਂ ਮਿੱਤਰੋ, ਅੱਜ ਤੁਹਾਨੂੰ ਵੀਡੀਓ 'ਚ ਬਹੁਤ ਖਾਸ ਚੀਜ਼ ਵਿਖਾਉਣ ਵਾਲੇ ਆ, ਜਿਹੜੀ ਚੀਜ਼ ਇੱਕ ਹੈ ਤੇ ਕੰਮ ਆਪਣੇ 10-15 ਕਰੂ ਬਾਈ ਜੀ। ਘਰ ਤੋਂ ਲਾ ਕੇ ਖੇਤ ਵੀ ਕੰਮ ਕਰੂਗੀ।
ਘਰ ਵੀ ਕੰਮ ਕਰੂ, ਖੇਤ ਵੀ ਕੰਮ ਕਰੂ, 15 ਨਹੀਂ 25 ਕੰਮ ਕਰਾ ਦੇਾਂਗੇ।
ਅੱਛਾ ਜੀ, ਕਿਆ ਬਾਤ ਹੈ ਮਿੱਤਰੋ। ਤਾਂ ਮੈਂ ਤਾਂ ਅੱਧ 'ਚ ਹੀ ਫਿਰਦਾ ਸੀ, ਬਾਈ ਕਹਿੰਦਾ 25 ਕੰਮ ਕਰੂ। ਤਾਂ ਆਜੋ ਫਿਰ ਤੁਹਾਨੂੰ ਦਿਖਾਉਣੇ ਆ ਜੀ ਇੱਕ ਇੱਕ ਚੀਜ਼ ਆਪਾਂ। ਤੇ ਬਾਈ ਜੀ ਆਪਾਂ ਕਰੀਏ ਸਟਾਰਟ ਜੀ।
ਬਿਲਕੁਲ। ਅੱਜ ਮੈਂ ਲੈ ਕੇ ਆਇਆ ਦੋ ਕਿਸਮ ਦੇ ਇੱਥੇ Brush cutter ਲੈ ਕੇ ਆਇਆ।
ਹਾਂਜੀ,
ਸਭ ਤੋਂ ਪਹਿਲਾਂ 4 ਸਟ੍ਰੋਕ 52 ਸੀਸੀ।
ਠੀਕ ਹੈ ਜੀ।
ਸਾਰਿਆਂ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ, ਆਮ ਤੌਰ ਤੇ ਪਹਿਲਾਂ ਜਿਹੜੇ Brush cutter ਆਉਂਦੇ ਸੀ, ਉਹ ਡੰਡੇ ਵਾਲੇ ਆਉਂਦੇ ਸੀ, ਐਂ ਚੱਕ ਕੇ ਚਲਾਉਣੇ ਪੈਂਦੇ ਸੀ, ਐਂ ਚੱਕ ਕੇ ਇੱਥੇ ਮੋਢੇ ਤੇ ਰੱਖ ਕੇ ਐਂ ਕਰਕੇ ਚਲਾਉਣੇ ਪੈਂਦੇ ਸੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹਦੇ ਤੇ weight ਹੁੰਦਾ ਸੀ ਜ਼ਿਆਦੇ।
ਇਹਦੇ ਤੇ weight ਹੁੰਦਾ ਸੀ ਤੇ ਮੋਢੇ ਤੇ ਰੱਖਣਾ ਪੈਂਦਾ ਸੀ।
ਬਿਲਕੁਲ ਜੀ।
ਹੁਣ ਇਹ ਆਪਾਂ ਨੇ ਇਸ ਤਰੀਕੇ ਦਾ ਬਣਾਤਾ, ਇਹ ਸਿੱਧਾ ਢੂਹੀ ਦੇ ਮਗਰ ਪੈ ਜਾਂਦਾ।
ਅੱਛਾ ਜੀ, ਠੀਕ ਹੈ,
ਢੂਹੀ ਦੇ ਮਗਰ ਪੈ ਕੇ ਨਾਲ ਇਹਦੇ ਵਾਈਬ੍ਰੇਸ਼ਨ ਪੈਪ ਲਾ ਦਿੱਤੀ ਹੈ, ਜਿਹਦੇ ਤੇ ਹੱਥਾਂ ਤੇ ਕੋਈ ਵਜਨ ਨਹੀਂ ਆਉਂਦਾ ਔਰ ਕਿਸਾਨ ਭਰਾ ਨੂੰ ਮਹਿਸੂਸ ਹੀ ਨਹੀਂ ਹੋਊਗਾ ਕਿ ਉਹ ਕੰਮ ਕਰ ਰਿਹਾ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਜਿਵੇਂ ਆਪਾਂ ਕਹਿ ਲਈਏ ਖਾਲੀ ਡਰੰਮੀ ਜਿੰਨਾ ਵਜਨ ਹੋਊਗਾ ਇਹਦਾ ਜੀ। ਜਿਵੇਂ ਖਾਲੀ ਡਰੰਮੀ ਆਪਾਂ ਮੋਢਿਆਂ 'ਚ ਪਾ ਕੇ ਤੇ ਅੱਗੇ ਇਹਦੇ ਤੋਂ ਹੁਣ ਆਪਾਂ ਕੰਮ ਲਵਾਂਗੇ। ਜਿਵੇਂ ਪਹਿਲਾਂ ਤਾਂ ਬਾਂਹ ਹੀ ਥਕਾ ਦਿੰਦਾ ਸੀ ਉਹ Brush cutter ਜੀ।
ਉਹ ਤਾਂ ਭਰਾ ਜੀ ਬੰਦੇ ਦੇ ਇੱਥੇ ਲਾਸ਼ਾਂ ਪਾ ਦਿੰਦਾ ਸੀ ਮੋਢੇ ਦੇ ਉੱਤੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਹਨੂੰ ਚਲਾਉਂਦੇ ਚਲਾਉਂਦੇ ਤਾਂ ਕਿਸਾਨ ਭਰਾ ਆਨੰਦ ਵੀ ਲਊਗਾ ਤੇ ਆਪਣੇ ਖੇਤੀ ਦੇ ਸਾਰੇ ਕੰਮ ਵੀ ਕਰੂਗਾ।
ਹਾਂਜੀ,
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ 52 ਸੀਸੀ ਦਾ 4 ਸਟ੍ਰੋਕ।
ਠੀਕ ਹੈ ਜੀ, ਠੀਕ ਹੈ ਜੀ।
4 ਸਟ੍ਰੋਕ ਦੇ ਵਿੱਚ ਜਿੰਨੇ ਵੀ Brush cutter ਬਾਜ਼ਾਰ ਦੇ ਵਿੱਚ ਆਉਂਦੇ ਨੇ, ਸਸਤੇ ਆਉਂਦੇ ਨੇ, ਘਟੀਆ ਕੁਆਲਿਟੀ ਦੇ ਆਉਂਦੇ ਨੇ, ਕੋਈ 25 ਸੀਸੀ ਦਾ, ਕੋਈ 30 ਸੀਸੀ ਦਾ, ਕੋਈ 35 ਸੀਸੀ ਦਾ।
ਠੀਕ ਹੈ।
ਤਾਕਤ ਨਹੀਂ ਹੁੰਦੀ ਉਹਨਾਂ ਦੇ ਵਿੱਚ, ਨਾ ਉਹ ਕੰਮ ਨੂੰ ਨੇਪਰੇ ਚਾੜ੍ਹ ਸਕਦੇ ਨੇ।
ਠੀਕ ਹੈ ਜੀ।
52 ਸੀਸੀ ਦਾ ਸਾਰਿਆਂ ਨਾਲੋਂ ਹੈਵੀ, ਐਡਾ ਬੜਾ ਇੰਜਨ ਅੱਜ ਤੱਕ ਤੁਸੀਂ ਦੇਖਿਆ ਹੀ ਨਹੀਂ ਹੋਊਗਾ। ਟਰੈਕਟਰ ਦੇ ਵਿੱਚ ਸਾਰਿਆਂ ਨਾਲੋਂ ਮੇਨ ਕੰਮ ਇੰਜਨ ਦਾ ਹੁੰਦਾ।
ਬਿਲਕੁਲ ਜੀ।
ਕਿਸਾਨ ਭਰਾਵਾਂ ਨੂੰ ਮੈਂ ਅਵੇਅਰ ਕਰਾਉਣਾ ਚਾਹੂੰਗਾ, ਪਹਿਲਾਂ ਤਾਂ ਜਿਹੜਾ ਇੰਜਨ ਬਣਿਆ ਹੋਇਆ ਇਹ ਖੜਮੇ ਲੋਟ ਇੰਜਨ ਬਣਿਆ ਹੋਇਆ।
ਹਾਂਜੀ। ਅੱਛਾ ਜੀ।
ਆਮ ਤੌਰ ਤੇ ਜਿੰਨੇ ਵੀ ਇੰਜਨ ਇਹਦੇ ਆਉਂਦੇ ਨੇ Brush cutter ਦੇ, ਉਹ ਪੈਵੇਂ ਇੰਜਨ ਆਉਂਦੇ ਨੇ।
ਠੀਕ ਹੈ।
ਇਹਦਾ ਜਿਹੜਾ ਬਲੌਕ ਹੈ, ਤੁਸੀਂ ਧਿਆਨ ਨਾਲ ਦੇਖੋਗੇ, ਬਿਲਕੁਲ ਸਿੱਧਾ ਡਰਾਇੰਗ ਕੀਤੀ ਹੋਈ ਹੈ ਆਪਣੀ।
ਠੀਕ ਹੈ ਜੀ, ਠੀਕ ਹੈ।
ਔਰ ਦੂਸਰੀ ਗੱਲ, ਜਿੰਨੇ ਵੀ ਇੰਜਨ ਅੱਜ ਤੱਕ ਆਉਂਦੇ ਨੇ, 80 ਗ੍ਰਾਮ, 70 ਗ੍ਰਾਮ, 90 ਗ੍ਰਾਮ ਇਹਨਾਂ ਦੇ ਵਿੱਚ ਮੋਬਿਲ ਪੈਂਦਾ। ਇਹਦੀ ਖਾਸੀਅਤ ਕੀ ਹੈ? ਇਹਦਾ ਜਿਹੜਾ ਚੈਂਬਰ ਹੈ ਬੜਾ ਕੀਤਾ ਗਿਆ, ਇਹਦੇ ਵਿੱਚ 300 ਗ੍ਰਾਮ ਇੱਕ ਵਾਰ ਚ ਮੋਬਿਲ ਪੈਂਦਾ।
ਠੀਕ ਹੈ, ਜਿਵੇਂ ਆਪਾਂ ਕਹਿ ਦਈਏ ਜੀ ਮੋਟਰਸਾਈਕਲ ਵਾਂਗੂ ਵੱਡਾ ਇੰਜਨ ਹੋ ਗਿਆ ਤੇ ਵੱਡਾ ਚੈਂਬਰ ਹੋ ਗਿਆ ਜੀ।
ਬਿਲਕੁਲ ਉਸ ਤਰੀਕੇ ਨਾਲ ਇਹਦੀ ਪਾਵਰ ਵੱਧ ਜਾਂਦੀ ਹੈ। ਫਿਰ ਇਹਦਾ ਜਿਹੜਾ ਏਅਰ ਫਿਲਟਰ ਵੀ ਆਪਾਂ ਨੇ ਲਾਇਆ, ਉਹ ਇਸ ਤਰੀਕੇ ਦਾ ਲਾਇਆ, ਅੱਜ ਤੱਕ ਇਸ ਤਰੀਕੇ ਦਾ ਏਅਰ ਫਿਲਟਰ 4 ਸਟ੍ਰੋਕ ਮਸ਼ੀਨ 'ਚ ਕਿਸੇ ਨੇ ਲਾਇਆ ਹੀ ਨਹੀਂ।
ਅੱਛਾ ਜੀ।
ਤੁਹਾਨੂੰ ਮੈਂ ਫਿਲਟਰ ਦਿਖਾਉਣਾ ਵੀ ਕਿਸ ਤਰੀਕੇ ਦਾ ਲੱਗਿਆ।
ਠੀਕ ਹੈ ਜੀ। ਠੀਕ ਹੈ ਸਰ।
ਏਅਰ ਫਿਲਟਰ ਦੇਖੋ ਤੁਸੀਂ, ਆਮ ਤੌਰ ਤੇ ਜਿੰਨੇ ਵੀ ਇੰਜਣ ਹੋਣਗੇ, ਇੰਨੇ ਕੁ ਬਰੀਕ ਬਰੀਕ ਜਿਹੀਆਂ ਜਾਲੀਆਂ ਲਾਈਆਂ ਹੁੰਦੀਆਂ ਨੇ, ਫੋਮ ਜਿਹੀ ਲੱਗੀ ਹੁੰਦੀ ਹੈ।
ਕਿਆ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਪੈਸ਼ਲ ਜਿਵੇਂ ਮੋਟਰਸਾਈਕਲਾਂ ਦੇ ਵਿੱਚ ਫਿਲਟਰ ਹੁੰਦਾ, ਉਸ ਤਰੀਕੇ ਦਾ ਇਹਦੇ ਵਿੱਚ ਫਿਲਟਰ ਪਾਇਆ ਗਿਆ।
ਹਾਂਜੀ ਹਾਂ। ਲੈ ਮਿੱਤਰੋ, ਇਹ ਮੈਨੂੰ ਤਾਂ ਬਾਈ ਤੁਸੀਂ ਮੋਟਰਸਾਈਕਲ ਵਾਲਾ ਕਿਹਾ, ਮੈਨੂੰ ਐ ਲੱਗਦਾ ਕਾਰ ਦੇ ਏਸੀ ਵਾਲਾ ਫਿਲਟਰ ਹੁੰਦਾ ਜੀ ਇਦਾਂ ਦਾ, ਪੂਰੀ ਚੰਗੀ ਕੁਆਲਿਟੀ ਦਾ।
ਹਰ ਚੀਜ਼ ਬੜੀ ਆਧੁਨਿਕ ਤਰੀਕੇ ਨਾਲ ਬਣਾਈ ਗਈ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਪਿੱਠ ਹੈ, ਆਮ ਜਦ ਕਿਸਾਨ ਦੇ ਮੋਢੇ ਦੇ ਮਗਰ ਪਊਗਾ, ਪਿੱਠ ਇੰਨੀ ਕੁ ਆਰਾਮਦਾਇਕ ਬਣਾਈ ਗਈ ਹੈ, ਕਿਸਾਨ ਨੂੰ ਇਹ ਲੱਗੂਗਾ ਜਿਵੇਂ ਉਹਨੇ ਢੂਹੀ ਦੇ ਉੱਤੇ ਗੱਦਾ ਹੀ ਰੱਖ ਲਿਆ ਹੁੰਦਾ।
ਲੈ ਠੀਕ ਹੈ। ਹਾਂਜੀ। ਲੈ ਵੀ ਮਿੱਤਰੋ, ਪਿੱਲੋ ਦੀ ਤਰ੍ਹਾਂ ਦੇਖੋ, ਜਿਵੇਂ ਪੋਲਾ ਪੋਲਾ ਸਰਾਣਾ ਕਹਿ ਲਈਏ ਨਾ ਆਪਾਂ, ਢੂਈ ਤੇ ਲੱਗਣਾ ਆਏ ਆ। ਤੇ ਬਾਈ ਜੀ, ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਖਾਲੀ ਡਰੰਮੀ ਜਿੰਨਾ weight ਹੈ, ਇਹਦਾ weight ਵੀ ਆਪਾਂ ਦੱਸ ਸਕਦੇ ਹਾਂ ਜੀ ਕਿੰਨਾ?
ਇਹਦਾ weight ਹੈ ਜਿਹੜਾ ਇੰਜਣ ਦਾ, ਸਿਰਫ 6.5 ਕਿਲੋ weight ਹੈ ਇਹਦਾ।
ਅੱਛਾ ਜੀ।
ਢੂਹੀ ਦੇ ਉੱਤੇ ਆਰਾਮ ਨਾਲ ਕਿਸਾਨ ਭਰਾ ਚੱਲ ਪਾ ਕੇ ਇਹਨੂੰ ਤੁਰ ਸਕਦਾ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਇਹਦੇ ਨਾਲ 25 ਕੰਮ ਹੋ ਸਕਦੇ ਨੇ।
ਹਾਂਜੀ। ਹਾਂਜੀ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਹਰਾ ਚਾਰਾ ਕੱਟਣਾ ਤਾਂ ਇਹਦੇ ਨਾਲ ਆਹ ਬਲੇਡ ਲੱਗ ਜਾਂਦਾ, ਹਰਾ ਚਾਰਾ ਕੱਟਿਆ ਜਾਂਦਾ।
ਠੀਕ ਹੈ।
ਮੋਟੇ ਟੰਡੇ ਕੱਟਣੇ ਨੇ ਜਾਂ ਹੋਰ ਕੱਟਣੇ ਨੇ, ਸੜਕ ਤੇ ਖੜੇ ਆਪਾਂ ਉਹ ਕੱਟਣੇ ਨੇ, ਇਹਦੇ ਨਾਲ ਆਹ ਅਲੱਗ-ਅਲੱਗ ਤਰੀਕੇ ਦੇ ਬਲੇਡ ਲੱਗ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਨੇ ਘਰ ਦੇ ਵਿੱਚ ਕੋਈ ਬਾਗ ਹੈ ਜਾਂ ਆਪਣੇ ਖੇਤ ਦੇ ਵਿੱਚ ਹੀ ਆਪਣੀ ਪੈਲੀ ਦੇ ਆਲੇ ਦੁਆਲੇ ਕੱਖ ਗੰਢੇ ਹੋ ਜਾਂਦੇ ਨੇ, ਇਹਦੇ ਨਾਲ ਆਪਣੇ ਸਾਰੇ ਕੱਖ ਗੰਢੇ ਖਤਮ ਹੋ ਜਾਂਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਘਰੇ ਆਪਾਂ ਬਾਗਬਾਨੀ ਲਾਈ ਹੋਈ ਹੈ ਜਾਂ ਫੁੱਲ ਬੂਟੇ ਲਾਏ ਹੋਏ ਨੇ, ਇਹਦੇ ਨਾਲ ਹਰ ਕਿਸਮ ਦੀ ਗੜਾਈ ਹੋ ਜਾਂਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਨੇ ਪਾਣੀ ਚਾਹੀਦਾ, ਪਾਣੀ ਵਾਸਤੇ ਵੀ ਇਹਦੇ ਨਾਲ ਵਾਟਰ ਪੰਪ ਲੱਗਿਆ ਹੋਇਆ।
ਲੈ ਵੀਰੇ। ਅੱਛਾ ਜੀ।
ਕਿਤੇ ਵੀ ਔਲੂ ਦੇ ਵਿੱਚ ਪਾਣੀ ਇਕੱਠਾ ਕਰ ਲਿਆ, ਇੱਕ ਪੈਪ ਆਪਾਂ ਨੇ ਇਹ ਚੱਕਣ ਵਾਲਾ ਸਿੱਧਾ ਚੱਕ ਲੈਣਾ, ਇਹਨੇ ਪੈਪ ਨੇ ਪਾਣੀ ਗਾਹਾਂ ਪਹੁੰਚਾ ਦੇਣਾ।
ਬਿਲਕੁਲ।
ਉਸ ਤੋਂ ਬਾਅਦ ਇਹ Brush cutter ਦੇ ਨਾਲ ਸਪਰੇਅ ਪੰਪ ਵੀ ਲੱਗਦਾ, ਇਹਦੇ ਨਾਲ ਗੱਡੇ ਕਰਨ ਵਾਲੀ ਮਸ਼ੀਨ ਵੀ ਲੱਗਦੀ ਹੈ।
ਠੀਕ ਹੈ। ਠੀਕ ਹੈ ਜੀ।
ਕੋਈ ਇਹੋ ਜਿਹਾ ਕੰਮ ਨਹੀਂ ਜਿਹੜੀ ਇਹ Brush cutter ਕੰਮ ਨਹੀਂ ਕਰ ਸਕਦਾ।
ਲੈ ਮਿੱਤਰੋ, ਆਪਾਂ ਖੇਤ ਦੇ ਵਿੱਚ ਕੰਮ ਲੈਣ ਦੀ ਗੱਲ ਕਰੀਏ ਤਾਂ ਜਿਵੇਂ ਸਾਡੇ ਏਰੀਏ ਦੇ ਵਿੱਚ ਬਾਈ ਜੀ ਪਾਈਪ ਲਾਈਨਾਂ ਪਈਆਂ, ਤਾਂ ਆਹ ਬੰਦ ਪਈ ਪਾਈਪ ਲਾਈਨ ਦੇ ਥੱਲੋਂ ਪਾਈਪਾਂ 'ਚੋਂ ਪਾਣੀ ਕੱਢ ਲਿਆਊਗਾ।
ਬਿਲਕੁਲ ਥੱਲੋਂ ਪਾਣੀ ਕੱਢ ਲੂਗਾ।
ਕਿਆ ਬਾਤ ਹੈ ਜੀ। ਸਪਰੇਅ ਕਰਨ ਨੂੰ ਪਾਣੀ ਕੱਢਣਾ ਉਹ ਵੀ ਇਹਦੇ ਨਾਲ ਕੱਢ ਸਕਦੇ ਆ, ਇਹਦੇ ਨਾਲ ਹੀ ਤੁਸੀਂ ਸਪਰੇਅ ਕਰ ਸਕਦੇ ਆ। ਫੇਰ ਸਾਈਡ ਤੇ ਤੁਸੀਂ ਅਵਾੜ ਕਰਨੀ ਹੈ ਜਿੱਦਾਂ ਖੰਭਿਆਂ ਦੀ ਅਵਾਰਾ ਪਸ਼ੂਆਂ ਤੋਂ, ਉਹ ਚੀਜ਼ ਵੀ ਇਹ ਕੰਮ ਕਰੂਗਾ।
ਉਸ ਤੋਂ ਬਾਅਦ ਆਪਣੇ ਕੋਲੇ 2 ਸਟ੍ਰੋਕ ਦੇ ਵਿੱਚ 82 ਸੀਸੀ ਦਾ ਬੜਾ Brush cutter ਬਣਾਤਾ। ਕਈ ਕਿਸਾਨਾਂ ਦੀ ਡਿਮਾਂਡ ਹੈ ਵੀ 4 ਸਟ੍ਰੋਕ ਲੈਣਾ, ਜਿਹੜੇ ਕਹਿੰਦੇ ਨੇ ਵੀ ਇਕੱਲੇ ਪੈਟਰੋਲ ਨਾਲ ਹੀ ਚੱਲੇ, ਚੈਂਬਰ 'ਚ ਥੱਲੇ ਤੇਲ ਪਵੇ।
ਠੀਕ ਹੈ,
ਕਈ ਕਿਸਾਨ ਭਰਾ ਕਹਿੰਦੇ ਨੇ ਚੈਂਬਰ 'ਚ ਤੇਲ ਨਹੀਂ ਪਾਉਣਾ, ਸਿੱਧਾ ਪੈਟਰੋਲ 'ਚ ਮਿਕਸ ਕਰਕੇ ਪਾਉਣਾ। ਉਹ ਕਿਸਾਨਾਂ ਲਈ 2 ਸਟ੍ਰੋਕ ਇੰਜਨ ਲਾਤਾ ਔਰ 82 ਸੀਸੀ ਦਾ ਇੰਜਨ ਲਾਤਾ।
ਠੀਕ ਹੈ ਜੀ।
ਇਹ ਇੰਜਨ ਲਾ ਕੇ ਕਿਸਾਨ ਭਰਾ ਦੇ ਮੰਨ ਲਓ 2 ਵਿੱਘੇ ਨੇ, ਉਹਨੇ ਸਬਜ਼ੀ ਲਾਈ ਆ ਜਾਂ ਕੁਝ ਵੀ ਕੰਮ ਕਰਨਾ, ਤਾਂ ਇਹਦੇ ਨਾਲ ਹਰ ਕਿਸਮ ਦੀ ਉਹ ਸਬਜ਼ੀ ਵੀ ਗੁੱਡ ਸਕਦਾ, ਮਿੱਟੀ ਵੀ ਲਾ ਸਕਦਾ, ਜਿੰਨੇ ਕੰਮ ਨੇ ਲਾਹੇ ਨੇ ਸਾਰੇ ਲਾਹੇ ਕਿਸਾਨ ਭਰਾ ਇਹਦੇ ਨਾਲ ਤੱਕ ਸਕਦਾ।
ਬਾਈ ਜੀ, ਇਹ ਤਾਂ ਫਿਰ ਜਿਵੇਂ ਤੁਸੀਂ ਕਿਹਾ ਸੀ 25 ਕੰਮ ਕਰਦਾ, ਮੈਨੂੰ ਤਾਂ 25 ਤੋਂ ਵੀ ਜ਼ਿਆਦਾ ਕਰਦਾ, ਤਾਂ 50 ਵਾਂਗੂ ਹੱਥ ਮਾਰੂਗਾ ਬੰਦਾ। ਬੰਦਾ ਕੰਮ ਲੈਣ ਵਾਲਾ ਚਾਹੀਦਾ ਇਹਦੇ ਤੋਂ ਤਾਂ।
ਬਾਈ ਜੀ ਮਸ਼ੀਨ ਹੀ ਇੰਨੀ ਵਧੀਆ ਬਣਾਤੀ, ਚੱਕਣੀ ਸੌਖੀ, ਹੈਂਡਲ ਦੇਖੋ ਕਿੱਡਾ ਇਹਦਾ ਸਮੂਥ ਬਣਾਤਾ, ਹਰ ਚੀਜ਼ ਇੱਕ ਤਰੀਕੇ ਨਾਲ ਬਣਾਈ ਆ।
ਕਿਆ ਬਾਤ ਹੈ।
ਰੇਸ ਦੇਖੋ ਇੱਥੇ ਕਿੰਨੇ ਟੌਪ ਕਲਾਸ ਲਾਈ ਹੈ ਵੀ ਕਿਸਾਨ ਭਰਾ ਨੂੰ ਹੁਣ ਦਿੱਕਤ ਹੀ ਨਾ ਆਵੇ। ਸੁੱਚ ਬੰਦ ਕਰਨ ਵਾਲੀ ਹੱਥ 'ਚ ਹੀ ਦੇਤੀ ਹੈ ਔਰ ਸੁੱਚ ਵੀ ਆਟੋਮੈਟਿਕ ਲਾਈ ਹੈ, ਇਹ ਨਹੀਂ ਹੈਗਾ ਵੀ ਸੁੱਚ ਉੱਤੇ ਖੜ ਜੂ, ਐਂ ਪੂਰਾ ਕਰਾਂਗੇ ਇੰਜਣ ਬੰਦ ਆਪੇ ਹੀ ਬੈਕ, ਐਂ ਬੰਦ ਕਰਾਂਗੇ ਆਪੇ ਹੀ ਬੈਕ।
ਬਿਲਕੁਲ ਬਿਲਕੁਲ ਬਾਈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤਾਂ ਮਿੱਤਰੋ, ਲਗਜ਼ਰੀ ਗੱਡੀਆਂ ਵਾਲੇ ਹੈਂਡਲ ਨਹੀਂ ਹੁੰਦੇ ਜਿੱਦਾਂ, ਦੇਖੋ ਤੁਸੀਂ ਸੌਫਟ ਸੌਫਟ ਉਹ ਚੀਜ਼ਾਂ ਲਾਈਆਂ, ਤਾਂ ਪੂਰੀ ਘੈਂਟ ਤਕਨੀਕ ਨਾਲ ਤਿਆਰ ਹੋਇਆ ਹੋਇਆ ਜੀ। ਤੇ ਬਾਈ ਜੀ, ਇਹਦਾ ਆਪਣਾ ਜਿਵੇਂ ਕਹਿ ਲਈਏ ਵੀ ਇਹਦਾ ਪੈਟਰੋਲ ਖਰਚਾ ਕਿੰਨਾ ਕੁ ਰਹੂਗਾ ਜੀ?
ਜਿਹੜਾ 2 ਸਟ੍ਰੋਕ ਦਾ ਇਹਦਾ ਪੈਟਰੋਲ ਖਰਚਾ ਘੰਟੇ ਦੇ ਵਿੱਚ ਤਕਰੀਬਨ 800 ਗ੍ਰਾਮ ਆਊਗਾ।
ਠੀਕ ਹੈ ਜੀ,
ਜਿਹੜਾ 4 ਸਟ੍ਰੋਕ ਹੈ ਇਹਦਾ ਪੈਟਰੋਲ ਖਰਚਾ ਘੰਟੇ ਦੇ ਵਿੱਚ ਤਕਰੀਬਨ 700 ਗ੍ਰਾਮ ਆਊਗਾ।
ਠੀਕ ਹੈ ਬਾਈ ਜੀ। ਤੇ ਸਰ, ਇਹ ਜਿਵੇਂ ਤੁਸੀਂ ਕਿਹਾ ਜੀ, ਇਹਦੇ ਤੋਂ ਵੱਡਾ ਕੰਮ ਵੀ ਆਪਾਂ ਲੈ ਸਕਦੇ ਹਾਂ, ਜੇ ਕਿਸੇ ਕਿਸਾਨ ਨੇ ਲਗਾਤਾਰ ਚਲਾਈ ਗਿਆ ਜੀ, ਕੋਈ ਖਰਾਬੀ ਪੈਂਦੀ ਵੀ ਹੈ ਜੀ, ਤਾਂ ਫੇਰ ਇਹਦੀ ਕੋਈ ਗਾਰੰਟੀ ਵਾਰੰਟੀ ਸੁਣਵਾਈ ਹੈ ਜੀ?
1 ਸਾਲ ਦੀ ਭਰਾ ਜੀ ਪੂਰੀ ਗਾਰੰਟੀ ਹੋਊਗੀ। ਮੇਰੇ ਕਿਸਾਨ ਭਰਾ ਨੇ ਇਹਦੇ ਤੇ ਪੈਸੇ ਲਾਉਣੇ ਨੇ, ਪੈਸੇ ਕੋਈ ਝਾੜ ਤੇ ਨਹੀਂ ਉੱਗਦੇ ਵੀ ਕਿਸਾਨ ਨੇ ਲਾ ਕੇ ਘਰੇ ਸੁੱਟ ਦੇਣਾ ਇਹਨੂੰ 2 ਦਿਨ ਚਲਾ ਕੇ।
ਬਿਲਕੁਲ ਜੀ,
1 ਸਾਲ 'ਚ ਕੁਝ ਵੀ ਹੋ ਜਵੇ, ਕਿਸਾਨ ਭਰਾ ਟੁੱਟੇ ਸਮਾਨ ਦੀ ਫੋਟੋ ਤੇ ਬਿੱਲ ਦੀ ਕਾਪੀ ਭੇਜ ਦੇ, ਤੁਰੰਤ ਉਹ ਸਮਾਨ ਨਿਕਲ ਕੇ ਕਿਸਾਨ ਭਰਾ ਦੇ ਘਰ ਜਾਊਗਾ।
ਬਿਲਕੁਲ ਜੀ। ਲੈ ਮਿੱਤਰੋ, ਇਦੋਂ ਉੱਤੇ ਫਿਰ ਕੀ ਹੈ, ਬਾਈ ਹੋਰਾਂ ਨੇ ਆਪ ਹੀ ਉਹ ਗੱਲਾਂ ਕਰਤੀਆਂ ਜਿਹੜੀਆਂ ਆਪਾਂ ਦੁਕਾਨਦਾਰ ਨੂੰ ਕਹਿਣੇ ਹੁੰਦੇ ਆ ਵੀ ਸਾਡੇ ਪੈਸੇ ਬਈ ਐਵੇਂ ਨਹੀਂ ਬਣਦੇ, ਹਨਾ। ਤੇ ਬਾਈ ਜੀ, ਇਹਨੂੰ ਮੰਗਾਉਣਾ ਕਿਵੇਂ ਹੈ ਜੀ?
ਮੰਗਾਉਣ ਦਾ ਤਰੀਕਾ ਬੜਾ ਸੌਖਾ ਹੈ, ਨੰਬਰ ਦਿੱਤੇ ਹੋਏ ਨੇ, ਇਹ ਨੰਬਰਾਂ ਤੇ ਕਿਸਾਨ ਭਰਾ ਸਾਨੂੰ ਕਾਲ ਕਰਨ, ਪੂਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਊਗੀ। ਜਿਹੜਾ ਕਿਸਾਨ ਭਰਾ 2 ਸਟ੍ਰੋਕ ਲੈਣਾ ਚਾਹੁੰਦਾ ਉਹਨੂੰ 2 ਸਟ੍ਰੋਕ ਦਿੱਤਾ ਜਾਊਗਾ, ਜਿਹੜਾ ਕਿਸਾਨ ਭਰਾ ਕਹਿੰਦਾ 4 ਸਟ੍ਰੋਕ ਲੈਣਾ 4 ਸਟ੍ਰੋਕ ਦਿੱਤਾ ਜਾਊ। ਔਰ ਜਿਹੜੀ ਜਿਹੜੀ ਕਿਸਾਨ ਭਰਾ ਅਟੈਚਮੈਂਟ ਕਹੂਗੀ ਉਹਦੀ ਪੂਰੀ ਜਾਣਕਾਰੀ ਦਿੱਤੀ ਜਾਊ। 2000 ਰੁਪਇਆ ਆਨਲਾਈਨ ਪਹਿਲਾਂ ਗੂਗਲ ਪੇ ਫੋਨ ਪੇ 'ਚ ਪਾ ਕੇ ਆਪਣਾ ਪੂਰਾ ਪਤਾ ਭੇਜ ਦੇਣ, ਮਸ਼ੀਨ ਤੇ ਆਪਣੀ ਕੰਪਨੀ ਦੀ ਗੱਡੀ ਕਿਸਾਨ ਭਰਾ ਦੇ ਘਰ ਲੈ ਕੇ ਜਾਊਗੀ।
ਠੀਕ ਹੈ ਜੀ,
ਉਸ ਤੋਂ ਬਾਅਦ 2000 ਜਿਹੜੇ ਜਮ੍ਹਾਂ ਪਹਿਲਾਂ ਕਰਾਏ ਨੇ ਉਹ ਕੱਟ ਕੇ ਬਾਕੀ ਦੇ ਪੈਸੇ ਕਿਸਾਨ ਤੋਂ ਹੱਥੋਂ ਹੱਥ ਫੜ ਲਿਆਊਗੀ ਔਰ ਕਿਸਾਨ ਨੂੰ ਘਰ ਬੈਠੇ ਹੀ ਡਿਲੀਵਰੀ ਦਿੱਤੀ ਜਾਊ। ਔਰ ਜਿਹੜੇ ਕਿਸਾਨ ਭਰਾ ਮੇਰੇ ਕੋਲ ਇੱਥੇ ਆਉਣਾ ਚਾਹੁੰਦੇ ਨੇ ਫੈਕਟਰੀ ਦੇ ਵਿੱਚ, ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਮੇਰੀ ਫੈਕਟਰੀ ਹੈ Raja Enterprisess ਦੇ ਨਾਂ ਨਾਲ। ਲੋਕੇਸ਼ਨ ਮੈਂ ਕਿਸਾਨ ਭਰਾ ਨੂੰ ਪਾ ਦੂੰਗਾ, ਮੇਰੇ ਨਾਲ ਗੱਲ ਕਰਨ, ਸਿੱਧਾ ਮੇਰੇ ਕੋਲ ਫੈਕਟਰੀ ਆਉਣ, ਇੱਥੇ ਉਹਨਾਂ ਨੂੰ ਡੈਮੋ ਵੀ ਦੇ ਕੇ ਦਿਖਾਵਾਂਗੇ।
ਠੀਕ ਹੈ ਜੀ। ਤਾਂ ਲੈ ਬਾਈ ਜੀ, ਹੁਣ ਤੁਸੀਂ ਮੈਨੂੰ ਇਹਨੂੰ ਚਲਾ ਕੇ ਦਿਖਾਓ ਜੀ, ਤੇ ਤਾਂ ਕਿ ਮੈਂ ਅੱਗੇ ਵੀ ਕਿਸਾਨ ਵੀਰਾਂ ਨੂੰ ਇਹ ਚੱਲਦਾ ਦਿਖਾਈਏ, ਜਿਵੇਂ ਆਪਾਂ ਕਿਹਾ ਵੀ ਕਾਫੀ ਕੰਮ ਲੈ ਸਕਦੇ ਆ ਤਾਂ।
ਹਰ ਕਿਸਮ ਦੀ ਤੁਹਾਨੂੰ ਮੈਂ ਡੈਮੋ ਦਿਖਾਊਂਗਾ ਔਰ ਲਾਈਵ ਡੈਮੋ ਦਿਖਾਊਂਗਾ ਔਰ ਤੁਹਾਡਾ ਵੀ ਮਨ ਪ੍ਰਸੰਨ ਤੇ ਮੇਰੇ ਕਿਸਾਨ ਭਰਾਵਾਂ ਦਾ ਵੀ ਮਨ ਪੂਰਾ ਪ੍ਰਸੰਨ ਹੋਊ।
ਠੀਕ ਹੈ ਜੀ। ਤੇ ਬਾਈ ਜੀ, ਇਹਦੀ ਡਿਲੀਵਰੀ ਵਗੈਰਾ ਫ੍ਰੀ ਰਹੂਗੀ, ਹੋਰ ਕੋਈ?
ਬਿਲਕੁਲ ਕਿਸਾਨ ਭਰਾ ਤੋਂ ਡਿਲੀਵਰੀ ਦਾ ਪੂਰੇ ਪੰਜਾਬ 'ਚ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਊ।
ਠੀਕ ਹੈ ਜੀ। ਤੇ ਬਾਈ ਜੀ, ਇਹਦਾ ਰੇਟ ਫਿਰ ਕੀ ਹੋਊਗਾ ਜੀ ਇਹਦਾ?
2 ਸਟ੍ਰੋਕ 82 ਸੀਸੀ Brush cutter ਦਾ ਜਿਹੜਾ ਰੇਟ ਰਹਿਣ ਵਾਲਾ, ਆਹ ਮਸ਼ੀਨ ਪੂਰੀ ਆਊਗੀ, ਆਹ ਨਾਲ ਹਾਈਡ੍ਰੋਲਿਕ ਪੈਪ ਦੇ ਨਾਲ ਆਹ ਸਾਰਾ ਜੁਗਾੜ ਪੂਰਾ ਨਾਲ ਆਊਗਾ, ਨਾਲ ਆਹ ਬੀਡਰ ਨਾਲ ਆਊਗਾ। ਉਸ ਤੋਂ ਬਾਅਦ ਉਹ ਪਰੇ ਰੱਖੇ ਤਿੰਨੇ ਬਲੇਡ ਜਿਹੜੇ ਹਰ ਕਿਸਮ ਦਾ ਕੰਮ ਕਰਨਗੇ ਨਾਲ ਆਉਣਗੇ, ਪਲੱਸ ਆਹ ਕ੍ਰੌਪ ਕਲੈਕਟਰ ਜਿਹਨੂੰ ਕਹਿੰਦੇ ਨੇ ਪੱਠੇ ਇਕੱਠੇ ਕਰਨ ਵਾਲਾ, ਇਹ ਨਾਲ ਆਊਗਾ। ਇਹਦੀ ਜਿਹੜੀ 2 ਸਟ੍ਰੋਕ ਦੀ 82 ਸੀਸੀ ਦੀ ਕੀਮਤ ਹੈ, ਇਹ ਸਾਰੀ ਹੋਈ 14,500 ਰੁਪਈਆ ਰਹਿਣ ਵਾਲੀ ਹੈ ਔਰ 52 ਸੀਸੀ 4 ਸਟ੍ਰੋਕ ਦੀ ਜਿਹੜੀ ਕੀਮਤ ਹੈ 19,500 ਰੁਪਈਆ।
ਬਾਈ ਜੀ, ਜਿਵੇਂ ਕਿਸੇ ਨੇ ਇਹਨਾਂ ਅਟੈਚਮੈਂਟਾਂ ਤੋਂ ਬਾਅਦ ਹੋਰ ਕੰਮ ਲੈਣਾ, ਜਿਵੇਂ ਤੁਸੀਂ ਕਿਹਾ ਸੀਗਾ ਜੀ ਆ ਪਾਣੀ ਵਾਲਾ ਹੋ ਗਿਆ ਜੀ, ਇਹ ਚੀਜ਼ਾਂ ਫਿਰ ਅਲੱਗ ਤੋਂ ਮਿਲਣਗੀਆਂ?
ਹਾਂ, ਜੇ ਕਿਸੇ ਕਿਸਾਨ ਭਰਾ ਨੇ ਸਪਰੇਅ ਪੰਪ ਲੈਣਾ, ਪਾਣੀ ਵਾਲਾ ਪੰਪ ਲੈਣਾ ਜਾਂ ਗੁਡਾਈ ਕਰਨ ਵਾਲੀ ਜੜਾਂ ਕੱਢਣ ਵਾਲਾ ਸਮਾਨ ਲੈਣਾ ਜਾਂ ਹੋਰ ਬਹੁਤ ਪ੍ਰਕਾਰ ਦੀਆਂ 50 ਅਟੈਚਮੈਂਟਾਂ ਨੇ, ਪੂਰੀ ਉਹਨਾਂ ਨੂੰ ਲਿਸਟ ਭੇਜ ਦਿੱਤੀ ਜਾਊ। ਜਿਹੜਾ ਜਿਹੜਾ ਕਿਸਾਨ ਭਰਾ ਸਿਲੈਕਟ ਕਰੂਗਾ ਉਹਦੇ ਰੇਟ ਦਿੱਤੇ ਜਾਣਗੇ, ਉਹ ਅਲੱਗ ਤੋਂ ਅਟੈਚਮੈਂਟਾਂ ਕਿਸਾਨ ਭਰਾ ਨੂੰ ਉਪਲਬਧ ਕਰਾ ਦਿੱਤੀਆਂ ਜਾਣ।
ਠੀਕ ਹੈ। ਠੀਕ ਹੈ ਜੀ। ਤੇ ਲੈ ਮਿੱਤਰੋ, ਜਿਵੇਂ ਦੀ ਤੁਹਾਨੂੰ ਲੋੜ ਹੋਊ ਉਹ ਤੁਸੀਂ ਲਿਸਟ ਦੇ ਮੁਤਾਬਕ ਬਾਈ ਹੋਰਾਂ ਨੂੰ ਦੱਸ ਕੇ ਉਹ ਅਟੈਚਮੈਂਟਾਂ ਮੰਗਾ ਸਕਦੇ ਹੋ ਜੀ। ਤੇ ਬਹੁਤ ਚੰਗਾ ਲੱਗਿਆ ਬਾਈ ਜੀ ਸਾਨੂੰ ਤਾਂ ਜੀ। ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀਰਾਂ ਦੇ ਵੀ ਕੰਮ ਆ ਸਕੇ।
ਲਾਤਾ ਨਾ ਮਿੰਟਾਂ 'ਚ ਥੱਬਾ, ਪੂਰੇ 5 ਮਿੰਟ ਮਸ਼ੀਨ ਨਹੀਂ ਚੱਲੀ, ਤਿੰਨ ਥੱਬੇ ਇਕੱਠੇ ਲਾਤੇ, ਇੱਕ ਥੱਬਾ ਆ ਪਿਆ, ਇੱਕ ਥੱਬਾ ਆ ਪਿਆ, ਇੱਕ ਥੱਬਾ ਉਹ ਪਿਆ।
ਬਿਲਕੁਲ ਜੀ, ਕਿਆ ਬਾਤ ਆ ਜੀ। ਸਰ ਜੀ, ਇਹਦਾ ਨਾਲੇ ਪਾਉਂਦੀ ਵੀ ਇੱਕ ਲਾਈਨ 'ਚ ਵੀ ਪਾਈ ਆਉਂਦੀ ਸੱਥਰੀਆਂ ਹਨਾ, ਐ ਨਹੀਂ?
ਸਾਰਿਆਂ ਨਾਲੋਂ ਵੱਡੀ ਗੱਲ ਹੈ ਇਹਦੇ ਵਿੱਚ ਜਿਹੜਾ ਕ੍ਰੌਪ ਕਰੈਕਟਰ ਲਾਇਆ ਔਰ ਇਹਦੇ ਵਿੱਚ ਬਲੇਡ ਲਾਇਆ, ਐਸੀ ਤਕਨੀਕ ਦਾ ਹੁਣ ਬਲੇਡ ਲਾਇਆ, ਸਾਰੀ ਜ਼ਿੰਦਗੀ ਇਹ ਬਲੇਡ ਨੂੰ ਜੰਗਾਲ ਨਹੀਂ ਲੱਗਣੀ।
ਬਿਲਕੁਲ ਜੀ।
ਘੱਟੋ ਘੱਟ 5 ਸਾਲ ਕਿਸਾਨ ਭਰਾ ਦੇ ਘਰ ਜਾ ਕੇ ਬਲੇਡ ਖਰਾਬ ਨਹੀਂ ਹੁੰਦਾ। ਔਰ ਤੈਂ ਦੇਖੋ ਕਿੰਨੇ ਸਿਰੇ ਦੀ ਲਾਈ ਹੈ, ਕਿਸਾਨ ਭਰਾ ਨੂੰ ਰੁੱਗ ਚੱਕਣਾ ਹੀ ਬਹੁਤ ਸੌਖਾ ਇਹਦੇ ਨਾਲ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ
ਗੋਡੀ ਦੇਖੋ ਕਿੰਨੀ ਸਿਰੇ ਦੀ ਹੋ ਰਹੀ ਹੈ, ਚੂਰਾ ਕਰਤਾ ਮਿੱਟੀ ਦਾ ਇੱਕੋ ਹੀ ਵਾਰ ਦੇ ਵਿੱਚ, ਇਹਨੂੰ ਕਹਿੰਦੇ ਨੇ ਕੰਮ।
ਬਿਲਕੁਲ ਬਿਲਕੁਲ ਜੀ। ਤੇ ਬਾਕੀ ਸਰ ਡੂੰਘਾਈ 'ਚ ਵੀ ਬਹੁਤ ਜਾ ਰਿਹਾ, ਤੁਸੀਂ ਦੇਖੋ ਲੈ, ਐ Tractor ਵਾਲੇ ਰੂਟਾਵੇਟਰ ਵਾਂਗੂ ਜਾਂਦਾ। ਵੇਖੋ ਮਿੱਤਰੋ ਕਿੰਨਾ ਡੂੰਘਾ ਜਾਂਦਾ ਯਾਰ ਇਹ।
ਮਸ਼ੀਨ ਦੇ ਵਿੱਚ ਸਹੀ ਤਾਕਤ ਹੋਊਗੀ ਤਾਂ ਕੰਮ ਕਰੂ। ਛੋਟੇ ਛੋਟੇ Brush cutter ਕੁਛ ਨਹੀਂ ਕਰਦੇ, ਬਾਜ਼ਾਰ 'ਚ ਸਸਤੇ ਜ਼ਰੂਰ ਮਿਲਦੇ ਨੇ, 6500, 7000, 7500 ਖਿਡੌਣੇ ਵਿਕਦੇ ਨੇ। ਅੱਜ ਤੱਕ ਰਾਜੇ ਨੇ ਖਿਡੌਣਾ ਨਹੀਂ ਵੇਚਿਆ, ਮਸ਼ੀਨ ਵੇਚੀ ਆ ਜਿਹੜੀ ਕਿਸਾਨ ਭਰਾ ਦੇ ਘਰ ਜਾ ਕੇ ਸਹੀ ਕੰਮ ਕਰ ਸਕੇ।
ਅੱਛਾ ਜੀ।
ਲੈ ਵੀ ਮਿੱਤਰੋ ਦੇਖੋ ਫਿਰ,
ਡੰਗਰ ਨਵਾਉਣੇ ਨੇ, ਪਸ਼ੂ ਨਵਾਉਣੇ ਨੇ, ਵਿਹੜਾ ਧੋਣਾ, ਗੋਹਾ ਕੂੜਾ ਸਾਫ਼ ਕਰਨਾ, Tractor ਧੋਣੇ ਨੇ, ਮਸ਼ੀਨਰੀ ਧੋਣੀ ਹੈ, ਹਰ ਕਿਸਮ ਦਾ ਕੰਮ ਇਹੀ Brush cutter.
ਬਿਲਕੁਲ ਠੀਕ ਹੈ। ਲੈ
ਅਲੱਗ ਤੋਂ ਹੁਣ ਮਸ਼ੀਨਾਂ ਲੈਣ ਦੀ ਲੋੜ ਨਹੀਂ, ਜੜੋਂ ਚੱਕ ਦੂ ਮਿੱਟੀ ਨੂੰ ਜੜੋਂ।
ਠੀਕ ਹੈ। ਲੈ ਮਿੱਤਰੋ ਦੇਖੋ ਫਿਰ, ਕਾਰ ਵਾਸ਼ਰ ਦੇ ਮੁੱਲ ਦਾ ਤੇ ਪਰ ਕਾਰ ਵਾਸ਼ਰ ਤੁਹਾਨੂੰ ਅਲੱਗ ਤੋਂ ਨਹੀਂ ਲੈਣਾ ਪੈਣਾ। ਦੇਖੋ ਹੋਰ ਜਿਹੜੀਆਂ 50 ਅਟੈਚਮੈਂਟਾਂ ਲੱਗ ਜਾਂਦੀਆਂ ਨਾਲ। ਦੇਖੋ
ਫਰਸ਼ ਆਏ ਚਮਕਾ ਦੂ, ਬੰਦਾ ਚਾਹੇ ਵਿੱਚ ਦੀ ਮੂੰਹ ਚੱਕ ਕਰ ਲਵੇ।
ਬਿਲਕੁਲ ਬਿਲਕੁਲ, ਦੇਖੋ ਫਿਰ ਸਫਾਈ, ਫੁੱਲ ਪ੍ਰੈਸ਼ਰ ਆ ਬਾਈ ਇਹਦਾ, ਜਿਵੇਂ ਸਰਵਿਸ ਸਟੇਸ਼ਨ ਤੇ ਪ੍ਰੈਸ਼ਰ ਹੁੰਦਾ ਉਵੇਂ ਪ੍ਰੈਸ਼ਰ ਆ। ਦੇਖੋ ਉਹੀ ਨਿੱਪਲ ਲੱਗੀ ਆ ਮਿੱਤਰੋ, ਸਰਵਿਸ ਸਟੇਸ਼ਨ ਵਾਲਾ ਹਿਸਾਬ ਹੀ ਆ ਸਮਝ ਲਓ। ਕਾਰ ਵਾਸ਼ਰ ਦੇ ਮੁੱਲ 'ਚ ਤੁਸੀਂ 50 ਚੀਜ਼ਾਂ ਹੋਰ ਵੀ ਇਹਦੇ ਤੇ ਕੰਮ ਲੈ ਸਕਦੇ ਹੋ। ਦੇਖੋ ਫਿਰ, ਦੇਖੋ ਬਾਈ ਪ੍ਰੈਸ਼ਰ ਰੰਗ ਲਾਉਣ ਨੂੰ ਕਰਦਾ ਮਿੱਤਰੋ ਰੰਗ। ਦੇਖੋ ਇਹਦੇ ਨਾਲ ਬਾਈ ਆਪਾਂ ਸਪਰੇਅ ਵੀ ਕਰ ਸਕਦੇ ਆ ਜੀ।
ਬਿਲਕੁਲ ਬਿਲਕੁਲ, ਤੁਹਾਨੂੰ ਸਪਰੇਅ ਵਾਲੀ ਨਾਲੀ ਵੀ ਲਾ ਕੇ ਦਿਖਾਉਣੇ ਆ ਇਹਦੇ ਨਾਲ।
ਠੀਕ ਹੈ ਜੀ।
ਲਾਓ ਬੇਟਾ ਸਪਰੇਅ ਵਾਲੀ ਨਾਲੀ।
ਲੈ ਵੀ ਮਿੱਤਰੋ,
ਦੇਖੋ ਪ੍ਰੈਸ਼ਰ ਦਾ ਫਰਾਟਾ, ਇਹਨੂੰ ਕਹਿੰਦੇ ਨੇ ਪ੍ਰੈਸ਼ਰ। 52 ਸੀਸੀ 4 ਸਟ੍ਰੋਕ ਦੀ ਤਾਕਤ, ਅੱਜ ਤੱਕ ਇਸ ਤਰੀਕੇ ਦਾ ਤੁਸੀਂ ਕਦੇ ਸਿਸਟਮ ਹੀ ਨਹੀਂ ਦੇਖਿਆ ਹੋਊਗਾ।
ਠੀਕ ਹੈ ਜੀ, ਕਿਆ ਬਾਤ ਹੈ ਬਾਈ। ਇਹਦੀ ਲੰਬਾਈ ਕਿੰਨੀ ਜਾ ਵੜਦੀ? ਵੱਧ ਤੋਂ ਵੱਧ ਇਹਦਾ ਲੱਗਦਾ 40 ਫੁੱਟ ਵਾਂਗੂ ਜਾਂਦਾ ਹੋਊ।
45 ਫੁੱਟ ਇੱਕ ਸਾਈਡ ਨੂੰ ਜਾਊਗਾ ਬਾਈ ਜੀ, ਦੇਖੋ ਸਿਰੇ ਤੱਕ ਜਾ ਰਹੀ ਆ ਪਾਂਚ।
ਲੈ ਦੇਖੋ ਮਿੱਤਰੋ ਕਿੱਥੋਂ ਤਾਈਂ ਗਿਆ। ਲੈ ਕਿਆ ਬਾਤ ਆ ਜੀ। ਵੇਖੋ ਆਹ ਜਾਂਦੀ ਧੂੜ ਕਿੱਥੇ ਕਿੱਥੇ, ਬਾਈ ਕਿੱਥੇ ਖੜਾ ਦੇਖੋ। ਇਹ ਉਹੀ Brush cutter ਆ ਮਿੱਤਰੋ, ਨਾਲੇ ਸਪਰੇਅ ਪੰਪ ਬਣ ਜਾਂਦਾ, ਨਾਲੇ Brush cutter ਆ।
ਜਿਹੋ ਜਿਹਾ ਮਰਜ਼ੀ ਫੁਆਰਾ ਬਣਾ ਲਓ। ਲਓ,
ਲੈ ਕਿਆ ਬਾਤ ਆ ਜੀ।
ਔਰ ਦੂਸਰੀ ਜੇ ਇਹਦੀ ਗੰਨ ਵੀ ਬੰਦ ਕਰ ਦਈਏ, ਇੰਜਣ ਤੇ ਕੋਈ ਫਰਕ ਨਹੀਂ ਆਊਗਾ।
ਲੈ
ਦੇਖੋ ਕੋਈ ਆਵਾਜ਼ 'ਚ ਫਰਕ ਹੈ, ਕੋਈ ਦਿੱਕਤ ਹੈ?
ਬਿਲਕੁਲ ਬਾਈ, ਬਿਲਕੁਲ ਨਹੀਂ ਫਰਕ। ਆਮ ਪੰਪ ਸੁਣਦੇ ਹੁੰਦੇ, ਅਗਲਾ ਕਹਿੰਦਾ ਗੰਨ ਬੰਦ ਕਰਤੀ ਪੰਪ ਜੱਬ ਜੂਗਾ।
ਲਓ ਜੀ, ਚੱਲ ਪਿਆ ਪ੍ਰੈਸ਼ਰ।
ਹਾਂ ਕਿਆ ਬਾਤ ਆ ਜੀ। ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ ਦੇਖੋ ਪ੍ਰੈਸ਼ਰ ਚੈੱਕ ਕਰੋ ਤੁਸੀਂ, ਕਿਆ ਬਾਤ ਹੈ ਜੀ। ਇੱਕ ਚੀਜ਼ ਤੋਂ ਕਿੰਨੇ ਕੰਮ ਕਰ ਸਕਦੇ ਆ, ਇਹਦਾ ਆਪਾਂ 50 ਵੀ ਟਪਾ ਦੀਆਂ ਚੀਜ਼ਾਂ ਮਿੱਤਰੋ।